ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Baba bota singh ਤੇ baba Garja Singh, ਆਓ ਇਹਨਾਂ ਸੂਰਵੀਰਾਂ ਬਾਬਤ ਕੁਝ ਜਾਣੀਏ। ਸ਼ਮਸ਼ੇਰ ਖਾਲਸਾ ਵਿੱਚ ਗਿਆਨੀ ਗਿਆਨ ਸਿੰਘ ਜੋ ਇਤਿਹਾਸ ਲਿਖਦੇ ਹੋਏ ਇਹ ਗੱਲ ਕਹਿੰਦੇ ਨੇ, Baba bota singh Ji ਸੰਧੂ ਜੱਟ ਪਰਿਵਾਰ ਨਾਲ ਸੰਬੰਧਿਤ ਸਨ ਤੇ baba Garja Singh Ji ਰੰਗਰੇਟੇ ਸਿੱਖ ਸਨ। ਦੋਵਾਂ ਦਾ ਪਿੰਡ ਪਢਾਣਾ ਏ, ਉਸ ਵੇਲੇ ਲਾਹੌਰ ਦਾ ਇਲਾਕਾ, ਤੇ ਆਪਸ ਵਿੱਚ ਪਰਮ ਮਿੱਤਰ ਨੇ ਦੋਨੋਂ। ਉਸ ਵੇਲੇ ਮੁਗਲਾਂ ਦੀ ਹਕੂਮਤ ਸੀ, ਬੜਾ ਦਬਦਬਾ ਸੀ ਇਹਨਾਂ ਦਾ। ਹਰ ਇੱਕ ਧਰਮ ਦੇ ਬੰਦਿਆਂ ਨੂੰ ਉਹ ਕਲਮਾ ਪੜ੍ਹਾ ਕੇ ਮੁਸਲਮਾਨ ਬਣਾ ਰਹੇ ਸਨ। ਜਿਹੜਾ ਅੜਦਾ ਸੀ ਉਹਦਾ ਖੁਰਾ ਖੋਜ ਮਿਟਾਉਂਦੇ ਸਨ। ਸਿੰਘ ਅੜ ਗਏ, ਝੁਕੇ ਨਹੀਂ, ਮਰਨਾ ਕਬੂਲ ਕਰ ਲਿਆ ਪਰ ਦੀਨ ਤੋਂ ਡੋਲਣਾ ਕਬੂਲ ਨਾ ਕੀਤਾ। ਲਾਹੌਰ ਦਾ ਗਵਰਨਰ ਜ਼ਕਰੀਆ ਖਾਨ ਸੀ, ਸਿੰਘਾਂ ਦਾ ਦੁਸ਼ਮਣ ਬਣ ਗਿਆ। ਬੜੀ ਸਖਤਾਈ ਕਰ ਦਿੱਤੀ, ਸਿੰਘਾਂ ਦੇ ਸਿਰਾਂ ਦੇ ਮੁੱਲ ਰੱਖ ਦਿੱਤੇ। ਜਸੂਸਾਂ ਰਾਹੀਂ ਹਜ਼ਾਰਾਂ ਸਿੰਘਾਂ ਨੂੰ ਪਕੜ ਕੇ ਸ਼ਹੀਦ ਕੀਤਾ ਤੇ ਇੱਕ ਦਿਨ ਐਲਾਨ ਵੀ ਕਰ ਦਿੱਤਾ ਕਿ ਸਿੰਘ ਖਤਮ ਕਰ ਦਿੱਤੇ ਨੇ। ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨਾਂ ਤੇ ਪਾਬੰਦੀ ਲਗਾ ਦਿੱਤੀ ਗਈ। ਜੇ ਕੋਈ ਸਿੰਘ ਰਾਤ ਬਰਾਤੇ ਜਾਂਦਾ ਤਾਂ ਪਕੜ ਕੇ ਸ਼ਹੀਦ ਕਰ ਦਿੰਦੇ। ਬਚੇ ਖੁਚੇ ਸਿੰਘ ਜੰਗਲਾਂ ਨੂੰ ਚਲੇ ਗਏ। ਜੰਗਲਾਂ 'ਚ ਦਿਨ ਕੱਟਣਾ, ਰਾਤ ਬਰਾਤੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨੇ। Baba bota singh ਤੇ baba Garja Singh Ji ਨੇ ਇਸੇ ਤਰ੍ਹਾਂ ਹੀ ਤਰਨ ਤਾਰਨ ਸਾਹਿਬ ਦੇ ਜੰਗਲਾਂ ਵਿੱਚ ਦਿਨ ਦਾ ਸਮਾਂ ਗੁਜ਼ਾਰਨਾ, ਸਾਗ, ਗਾਜਰਾਂ, ਮੂਲੀ ਪੱਤੇ ਖਾ ਕੇ ਗੁਜ਼ਾਰਾ ਕਰਨਾ ਅਤੇ ਰਾਤ ਨੂੰ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨੇ ਚਲੇ ਜਾਣਾ। ਇੱਕ ਦਿਨ ਕੁਝ ਰਾਹੀ ਦਿੱਲੀ ਤੋਂ ਲਾਹੌਰ ਜਾਣ ਵਾਲੇ ਰਸਤੇ ਤੋਂ ਜਾ ਰਹੇ ਸਨ। ਉਹਨਾਂ ਨੇ Baba bota singh Ji ਨੂੰ ਝਾੜੀਆਂ ਵਿੱਚ ਬੈਠਿਆਂ ਨੂੰ ਤੱਕ ਲਿਆ। ਆਪਸ ਵਿੱਚ ਗੱਲਾਂ ਕਰਦੇ ਨੇ ਕਿ ਜ਼ਕਰੀਆ ਖਾਨ ਤੇ ਕਹਿੰਦਾ ਸਿੰਘ ਮਾਰ ਮੁਕਾਏ ਨੇ, ਪਰ ਆਹ ਝਾੜੀਆਂ ਪਿੱਛੇ ਮੈਨੂੰ ਸਿੰਘ ਕਿਹੜਾ ਸਿੰਘ ਜਾਪਦਾ ਏ, ਇਹ ਕਿੱਦਾਂ ਜਿਉਂਦੇ ਰਹਿ ਗਏ। ਦੂਜਾ ਕਹਿੰਦਾ ਕਿ ਇਹ ਸਿੰਘ ਨਹੀਂ, ਕੋਈ ਹੋਰ ਚੋਰ ਉਚੱਕਾ ਬੈਠਾ ਹੋਇਆ। ਉਹ ਕਹਿੰਦਾ ਸਿੰਘ ਲੁਕ ਛੁਪ ਕੇ ਨਹੀਂ ਰਹਿੰਦੇ, ਅੱਗੇ ਹੋ ਕੇ ਲਲਕਾਰਦੇ ਨੇ। ਇਹ ਗੱਲਾਂ ਜਦੋਂ Baba bota singh ਨੇ ਸੁਣੀਆਂ, ਉਹਨੇ ਸੋਚਿਆ ਇੱਦਾਂ ਤੇ ਲੋਕਾਂ ਵਿੱਚ ਜ਼ਕਰੀਆ ਖਾਨ ਦਾ ਡਰ ਬੈਠ ਜਾਵੇਗਾ, ਕੁਝ ਇੱਦਾਂ ਦਾ ਕਰਨਾ ਚਾਹੀਦਾ ਜਿਹਦੀ ਗੂੰਜ ਲਾਹੌਰ ਤੱਕ ਪਵੇ। Baba banta Singh ਸੋਚਣ ਲੱਗਾ, ਕਿਸੇ ਤਰ੍ਹਾਂ ਜ਼ਕਰੀਆ ਖਾਨ ਦੀ ਫੌਜ ਇੱਥੇ ਆਵੇ, ਅਸੀਂ ਉਹਨਾਂ ਨਾਲ ਲੜੀਏ, ਸ਼ਹੀਦੀ ਪਾਈਏ ਤੇ ਲੋਕਾਂ ਨੂੰ ਪਤਾ ਚੱਲ ਜਾਵੇ ਕਿ ਜ਼ਕਰੀਆ ਖਾਨ ਦੇ ਸਿੰਘਾਂ ਨੂੰ ਮਾਰਨ ਵਾਲੇ ਦਾਅਵੇ ਝੂਠੇ ਨੇ। Baba bota singh Ji ਨੇ ਗੁਰੂ ਗੋਬਿੰਦ ਸਿੰਘ ਜੀ ਦਾ ਓਟ ਆਸਰਾ ਲੈ ਕੇ ਤਰਨ ਤਾਰਨ ਸਾਹਿਬ ਦੇ ਨਜ਼ਦੀਕ ਲਾਹੌਰ ਤੋਂ ਦਿੱਲੀ ਜਾਣ ਵਾਲੇ ਸ਼ਾਹੀ ਰਸਤੇ ਤੇ ਪੈਂਦੇ ਪਿੰਡ ਨੂਰ ਦੀ ਸਰਾਏ ਵਿਖੇ ਨਾਕਾ ਲਾ ਲਿਆ। ਇੱਥੇ Baba banta Singh Ji ਨਾਲ baba Garja Singh Ji ਵੀ ਮਿਲੇ। ਇਹਨਾਂ ਨੇ ਨਾਕਾ ਲਾ ਕੇ ਟੈਕਸ ਲਗਾ ਦਿੱਤਾ। ਜੇ ਕੋਈ ਜੇ ਕੋਈ ਗੱਡੇ ਤੇ ਲੰਘੇ ਤਾਂ ਇੱਕ ਆਨਾ, ਖੋਤੇ ਤੇ ਲੰਘੇ ਤਾਂ ਫਿਰ ਇੱਕ ਪੈਸਾ। ਹੁਣ ਇਹਨਾਂ ਨੇ ਆਪਣੀ ਆਵਾਜ਼ ਲਾਹੌਰ ਤੱਕ ਪਹੁੰਚਾਣੀ ਸੀ ਕਿ ਖਾਲਸਾ ਰਾਜ ਕਾਇਮ ਹੋ ਗਿਆ। ਜੇ ਕੋਈ ਚੁੰਗੀ ਨਹੀਂ ਦਿੰਦਾ ਸੀ ਤਾਂ ਉਹਦੇ ਡਾਂਗ ਫੇਰਦੇ ਸਨ। ਲਾਹੌਰ ਦਰਬਾਰ ਤੱਕ ਚਿੱਠੀ ਪਹੁੰਚਾਉਣ ਲਈ ਇੱਕ ਚਿੱਠੀ ਲਿਖ ਕੇ ਮੁਸਾਫਰ ਨੂੰ ਦਿੱਤੀ ਆ। ਚਿੱਠੀ ਲਿਖੀ ਆ Baba bota singh Ji ਨੇ, ਭੇਜੀ ਆ ਲਾਹੌਰ ਦਰਬਾਰ ਜ਼ਕਰੀਆ ਖਾਨ ਨੂੰ ਚਿੜਾਉਣ ਲਈ। ਵਿੱਚ ਲਿਖਿਆ ਸੀ, ਮੇਰਾ ਨਾਂ ਹੈਗਾ ਈ ਸਿੰਘ ਬੋਤਾ, ਓਏ ਮੈਂ ਰਾਹ ਦੇ ਵਿੱਚ ਖਲੋਤਾ, ਮੇਰੇ ਹੱਥ ਵਿੱਚ ਸੋਟਾ ਮੋਟਾ, ਤੂੰ ਨਲਾਇਕ ਖੋਤਾ, ਤੇਥੋਂ ਰਾਜ ਨਹੀਂ ਹੋਤਾ, ਤੂੰ ਦਰਗਹਿ ਜਾਏਗਾ ਰੋਤਾ, ਓਏ ਕਹਿ ਦੇਈਂ ਸਾਡੀ ਭਾਬੋ ਖਾਨੋ ਨੂੰ, ਤੇਰਾ ਦੇਵਰ ਹੈ ਸਿੰਘ ਬੋਤਾ। ਜ਼ਕਰੀਆ ਖਾਨ ਚਿੱਠੀ ਪੜ੍ਹ ਕੇ ਤਿਲਮਿਲਾ ਉੱਠਿਆ। ਕਹਿੰਦਾ, ਮੈਂ ਤਾਂ ਸਿੰਘ ਖਤਮ ਕਰ ਦਿੱਤੇ ਨੇ, ਇਹ ਕਿੱਥੋਂ ਪੈਦਾ ਹੋ ਗਏ? ਜਲਾਲੂਦੀਨ ਫੌਜਦਾਰ ਨੂੰ ਸਿਪਾਹੀ ਦੇ ਕੇ ਭੇਜਿਆ ਕਿ ਇਹਨਾਂ ਨੂੰ ਪਕੜ ਕੇ ਲੈ ਆਓ। ਘੇਰਾ ਪੈ ਗਿਆ Baba bota singh ਤੇ baba Garja Singh ਨੂੰ। ਮੁਗਲ ਕਹਿੰਦੇ ਕਿ ਤੁਸੀਂ ਦੋ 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 ਆ ਤੇ ਅਸੀਂ ਹੈਗੇ ਆ ਸੈਂਕੜੇ, ਮੁਕਾਬਲਾ ਕਿੱਦਾਂ ਕਰੋਗੇ ਸਾਡਾ? ਚਲੋ ਸਾਡੇ ਨਾਲ ਜ਼ਕਰੀਆ ਖਾਨ ਦੇ ਦਰਬਾਰ ਵਿੱਚ, ਸਿਰ ਝੁਕਾ ਲਵੋ, ਕਲਮਾ ਪੜ੍ਹ ਲਓ, ਤੁਹਾਡੀ ਜਾਨ ਬਖਸ਼ ਦਿੱਤੀ ਜਾਵੇਗੀ, ਨਹੀਂ ਤੇ ਮਰਨ ਲਈ ਤਿਆਰ ਹੋ ਜਾਵੋ। ਸਿੰਘ ਕਹਿੰਦੇ, ਸਾਨੂੰ ਨਹੀਂ ਕਿਸੇ ਦਾ ਡਰ, ਸਾਨੂੰ ਨਹੀਂ ਜਾਨ ਦੀ ਪਰਵਾਹ, ਗਿਣਤੀਆਂ ਮਿਣਤੀਆਂ 'ਚ ਅਸੀਂ ਨਹੀਂ ਪੈਂਦੇ, ਅਸੀਂ ਤੇ ਆਪਾ ਵਾਰਨਾ ਜਾਣਦੇ ਹਾਂ, ਸ਼ਹਾਦਤ ਦੀ ਅਵਧੀ ਮੰਨਣੀ ਜਾਣਦੇ ਹਾਂ। ਦੋਹਾਂ ਸਿੰਘਾਂ ਦੀਆਂ ਤਲਵਾਰਾਂ ਬਿਜਲੀ ਵਾਂਗੂ ਚੱਲੀਆਂ ਨੇ, ਜਿਹੜਾ ਵੀ ਅੱਗੇ ਆਇਆ ਕੱਟ ਕੇ ਰੱਖ ਦਿੱਤਾ। ਬਹੁਤ ਗਿਣਤੀ ਵਿੱਚ ਮੁਗਲੀਆ ਸਿਪਾਹੀ ਮਾਰੇ ਗਏ। ਉਹ ਜਿਹੜੇ ਤੁਰਕ ਸੀ ਬਚ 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 ਕੇ ਲੜਦੇ ਸਨ ਤੇ ਜਿਹੜੇ ਸਿੰਘ ਨੇ ਬਿਨਾਂ ਕਿਸੇ ਚਿੰਤਾ ਤੋਂ ਗਰਜਦੇ ਨੇ। ਜਦੋਂ ਤੀਰ ਆ ਕੇ Baba banta Singh ਤੇ baba Garja Singh ਦੇ ਵੱਜਦੇ ਨੇ, ਉਹ ਕਹਿੰਦੇ ਨੇ, ਇਹ ਤਾਂ ਕੁਝ ਵੀ ਮਾਰ ਨਹੀਂ ਤੁਹਾਡੇ ਤੀਰਾਂ ਦੀ, ਇਹ ਸਾਡਾ ਸਰੀਰ ਚੀਰ ਹੀ ਨਹੀਂ ਸਕਦੇ। ਐਸਾ ਹੌਸਲਾ ਸਿੰਘਾਂ ਦਾ। ਸਿੰਘਾਂ ਦੀਆਂ ਤਲਵਾਰਾਂ ਚੱਲ ਕੇ ਖੁੰਢੀਆਂ ਹੋ ਗਈਆਂ। ਹੁਣ Baba bota singh ਤੇ baba Garja Singh ਨੇ ਪਿੱਠਾਂ ਜੋੜ ਲਈਆਂ। ਸ਼ਰਦਾਈ ਰਗੜਨ ਵਾਲਾ ਸਲੋਤਰ ਫੜ ਲਿਆ ਦੋਨਾਂ ਨੇ ਤੇ ਢਾਲ ਫੜ ਲਈ। ਮਾਰ ਮਾਰ ਕੇ ਮੁਗਲਾਂ ਦੇ ਪਾਸੇ ਭੰਨ ਸੁੱਟੇ। ਉਧਰ ਮੁਗਲਾਂ ਨੇ ਗੋਲੀਆਂ ਚਲਾ ਦਿੱਤੀਆਂ। ਸਿੰਘ ਫੱਟੜ ਹੋਏ, ਮੈਦਾਨੇ ਜੰਗ ਵਿੱਚ ਡਿੱਗੇ, ਫਿਰ ਉੱਠ ਕੇ ਮੁਗਲਾਂ ਦੇ ਸਿਰ ਫੇਹ ਸੁੱਟੇ ਨੇ। ਜਿਹੜੇ ਬਾਣੀ ਦਾ ਓਟ ਆਸਰਾ ਲੈਂਦੇ ਨੇ, ਉਹੀ ਮੈਦਾਨੇ ਜੰਗ ਵਿੱਚ ਲੜ ਸਕਦੇ ਨੇ। ਜਿਹੜੇ ਬਾਣੀ ਨੂੰ ਨਹੀਂ ਮੰਨਦੇ, ਉਹਨਾਂ ਨੂੰ ਹੀ ਪਰਿਵਾਰ ਦਾ ਮੋਹ ਹੁੰਦਾ, ਉਹ ਨਹੀਂ ਲੜ ਮਰ ਸਕਦੇ ਧਰਮ ਲਈ।
ਘਮਸਾਣ ਦਾ ਯੁੱਧ ਹੋਇਆ, ਕਈ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਕੇ ਸਿੰਘ ਸ਼ਹੀਦੀ ਪਾਉਂਦੇ ਨੇ। 27 ਜੁਲਾਈ 1739 ਈਸਵੀ ਨੂੰ Baba bota singh, baba Garja Singh ਸ਼ਹੀਦ ਹੋਏ। ਧੰਨ ਨੇ ਉਹ ਮਾਤਾ ਪਿਤਾ ਜਿਨ੍ਹਾਂ ਦੇ ਪੁੱਤਰ ਸੱਚ ਲਈ ਸ਼ਹੀਦ ਹੋਏ। ਬਚੇ ਹੋਏ ਸਿਪਾਹੀ ਜ਼ਕਰੀਆ ਖਾਨ ਵੱਲ ਮੁੜੇ। ਸਾਰਾ ਕਿੱਸਾ ਉਹਨਾਂ ਨੇ ਸੁਣਾ ਦਿੱਤਾ ਜ਼ਕਰੀਆ ਖਾਨ ਨੂੰ। ਉਂਗਲਾਂ ਤੇ ਦੰਦੀਆਂ ਵੱਢਦਾ ਹੈ ਜ਼ਕਰੀਆ ਖਾਨ। ਇਹ ਸਮਝ ਪੈ ਗਈ ਉਸ ਨੂੰ Baba bota singh, baba Garja Singh ਦੀ ਸ਼ਹੀਦੀ ਨੇ ਦਰਸਾ ਦਿੱਤਾ, ਨਾ ਸਿੰਘ ਮੁੱਕਦੇ ਨੇ, ਨਾ ਝੁਕਦੇ ਨੇ, ਇਹ ਤਾਂ ਕੱਲੇ ਕੱਲੇ ਹੀ ਲੱਖਾਂ ਸਾਵੇਂ ਬੁੱਕਦੇ ਨੇ। ਅੱਜ ਵੀ ਉਹਨਾਂ ਦਾ ਨਾਮ ਅਮਰ ਹੈ। ਜਿਹੜੇ ਰੱਬ ਨਾਲ ਪ੍ਰੀਤ ਕਰਦੇ ਨੇ, ਉਹ ਜਨਮ ਮਰਨ ਤੋਂ ਰਹਿਤ ਹੋ ਜਾਂਦੇ ਨੇ। ਇਹਨਾਂ ਸੂਰਮਿਆਂ ਦੀ ਸ਼ਹਾਦਤ ਨੂੰ ਲੱਖ ਲੱਖ ਪ੍ਰਣਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।